ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਤੋਂ ਦਸ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕਿੰਨੇ ਵੈਸਟਰਨ ਡਿਸਟਰਬੈਂਸ ਆ ਜਿਹੜੇ ਉਹ ਪੰਜਾਬ ਨੂੰ ਪ੍ਰਭਾਵਿਤ ਕਰ ਸਕਦੇ ਆ ਤੇ ਉਹਨਾਂ ਦਾ ਅਸਰ ਪੰਜਾਬ ਦੇ ਉੱਤੇ ਕੀ ਹੋਊਗਾ, ਤੇ ਉੱਤਰ ਭਾਰਤ ਦੇ ਵਿੱਚ ਠੰਡ ਦਾ ਦੌਰ ਆ ਜਿਹੜਾ ਉਹ ਕਦੋਂ ਜ਼ਿਆਦਾ ਵਧਣ ਦੀ ਸੰਭਾਵਨਾ, ਜਿਹੜੀ ਇਸ ਵਕਤ ਠੰਡ ਜ਼ੋਰਾਂ ਸ਼ੋਰਾਂ ਨਾਲ ਪੈ ਰਹੀ ਆ, ਕਿ ਉਹ ਇਸੇ ਤਰ੍ਹਾਂ ਜਾਰੀ ਰਹੂ, ਇਹਦੇ ਵਿੱਚ ਕੋਈ ਵਾਧਾ ਹੋਊਗਾ ਜਾਂ ਘਾਟਾ ਹੋਊਗਾ, ਇਹ ਸਾਰਾ ਕੁਝ ਦੱਸਾਂਗੇ। ਮੀਂਹ ਝੱਖੜ ਗੜੇਮਾਰੀ ਦਾ ਜ਼ਬਰਦਸਤ ਦੌਰ ਆ ਜਿਹੜਾ ਉਹ ਕਦੋਂ ਪੰਜਾਬ ਨੂੰ ਪ੍ਰਭਾਵਿਤ ਕਰੂਗਾ, ਉਹਦੇ ਬਾਰੇ ਵੀ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਇਸ ਵਕਤ ਪੰਜਾਬ ਦੇ ਵਿੱਚ ਉੱਤਰ ਪੱਛਮ ਦੀਆਂ ਠੰਡੀਆਂ ਤੇ ਜ਼ੋਰਦਾਰ ਤਰੀਕੇ ਨਾਲ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ, ਜਿਹਦੇ ਕਰਕੇ ਪੰਜਾਬ ਦੇ ਵਿੱਚ ਸੀਤ ਲਹਿਰ ਕਾਫੀ ਜ਼ੋਰ ਪਕੜ ਚੁੱਕੀ ਆ ਤੇ ਕੁਝ ਇਲਾਕਿਆਂ ਦੇ ਵਿੱਚ ਜਿਹੜੇ ਪੱਛਮੀ ਦੱਖਣ ਪੱਛਮੀ ਇਲਾਕੇ ਆ ਪੰਜਾਬ ਦੇ, ਉਹਨਾਂ 'ਚ ਤਾਪਮਾਨ ਜਿਸ ਤਰ੍ਹਾਂ ਕਿ ਫਰੀਦਕੋਟ ਦੋ ਡਿਗਰੀ ਸੈਂਟੀਗ੍ਰੇਡ ਆ ਜਿਹੜਾ ਉਹ ਦਰਜ ਕੀਤਾ ਗਿਆ ਤੇ ਨਾਲ ਦੇ ਇਲਾਕਿਆਂ ਦੇ ਵਿੱਚ ਵੀ ਤਿੰਨ ਚਾਰ ਡਿਗਰੀ ਆ ਜਿਹੜਾ ਟੈਂਪਰੇਚਰ ਆ ਉਹ ਸਵੇਰ ਦਾ ਦਰਜ ਕੀਤਾ ਜਾ ਰਿਹਾ ਤੇ ਠੰਡ ਆ ਜਿਹੜਾ ਕਾਫੀ ਹੱਦ ਤੱਕ ਵੱਧ ਚੁੱਕੀ ਆ। ਜਿੱਥੇ ਅਸਮਾਨ ਸਾਫ਼ ਆ ਉੱਥੇ ਹਲਕਾ ਫੁਲਕਾ ਕੋਰਾ ਵੀ ਦਿਖ ਸਕਦਾ, ਲੇਕਿਨ ਕੁਝ ਖੇਤਰਾਂ ਦੇ ਵਿੱਚ ਥੱਲੜੇ ਲੈਵਲ ਤੇ ਧੁੰਦ ਆ ਜਿਹੜੀ ਉਹ ਵੀ ਪੈ ਰਹੀ ਆ। ਮਜ਼ਬੂਤ ਤਰੀਕੇ ਨਾਲ ਕੋਹਰਾ ਜਿਹਨੂੰ ਆਪਾਂ ਕਹਿੰਦੇ ਆ, ਜਿਵੇਂ ਧੁੰਦ ਦੇ ਬੱਦਲ ਬਣ ਕੇ ਚੰਗੀ ਤਰ੍ਹਾਂ ਆਕਾਸ਼ ਦੇ ਵਿੱਚ ਆ ਜਾਂਦੇ ਆ ਤੇ ਸੂਰਜ ਨਹੀਂ ਨਿਕਲਦਾ, ਉਸ ਤਰ੍ਹਾਂ ਦੀ ਸਥਿਤੀ ਆ ਜਿਹੜੀ ਉਹ ਹਲੇ ਨਹੀਂ ਬਣੀ। ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਇਸ ਵਕਤ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ, ਜਿਹਦੇ ਕਰਕੇ ਅੱਜ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬੱਦਲਵਾਈ ਆ ਜਿਹੜੀ ਉਹ ਦਿਖ ਰਹੀ ਆ। ਇਹ ਬੱਦਲਵਾਈ ਆ ਜਿਹੜੀ ਉਹ ਹੋਰ ਸੰਘਣੀ ਹੋਊਗੀ ਪਹਾੜੀ ਖੇਤਰਾਂ ਦੇ ਵਿੱਚ। ਪਹਾੜੀ ਖੇਤਰਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਇੱਕ ਤੇ ਦੋ ਤਰੀਕ ਨੂੰ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਦੇ ਕੁਝ ਹਿੱਸਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਬਰਫ਼ਬਾਰੀ ਹੋ ਸਕਦੀ ਹੈ। ਕੁਝ ਖੇਤਰਾਂ ਥੱਲੇ ਬਰਕ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਰਕਰਾਰ ਆ ਜੰਮੂ, ਹਿਮਾਚਲ ਤੇ ਉੱਤਰਾਖੰਡ ਤਿੰਨਾਂ ਇਲਾਕਿਆਂ 'ਚ। ਲੇਕਿਨ ਪੰਜਾਬ ਦੇ ਵਿੱਚ ਇਹਦਾ ਕੋਈ ਖਾਸ ਅਸਰ ਨਹੀਂ ਪੈ ਸਕਦਾ। ਰਾਜਸਥਾਨ ਦੇ ਕੁਝ ਦੱਖਣ ਪੱਛਮੀ ਭਾਗ ਆ ਜਿਹੜੇ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲਵਾਈ ਜਿਹੜੀ ਹੋ ਸਕਦੀ ਆ। ਪੰਜਾਬ ਦੇ ਕੁਝ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਆ, ਹੋ ਸਕਦਾ ਇੱਥੇ ਕਿਤੇ ਬੂੰਦਾਬਾਂਦੀ ਹੋ ਜਾਏ ਥੋੜ੍ਹੀ ਬਹੁਤ, ਅਦਰਵਾਈਜ਼ ਕੋਈ ਖਾਸ ਚਾਂਸ ਆ ਜਿਹੜੇ ਉਹ ਨਹੀਂ ਹੈ। ਉਸ ਤੋਂ ਬਾਅਦ ਜੇਕਰ ਆਪਾਂ ਥੱਲੇ ਸਿਸਟਮ ਦੀ ਗੱਲ ਕਰੀਏ, ਬੰਗਾਲ ਦੀ ਖਾੜੀ ਦੇ ਵਿੱਚ ਇੱਕ ਜ਼ਬਰਦਸਤ ਚੱਕਰਵਾਤ ਆ ਜਿਹੜਾ ਉਹ ਬਣਿਆ ਹੋਇਆ, ਜੋ ਕਿ ਤਾਮਿਲਨਾਡੂ ਦੇ ਭਾਗਾਂ ਨੂੰ ਖਾਸ ਤੌਰ ਤੇ ਚੇਨਈ ਨੂੰ ਪ੍ਰਭਾਵਿਤ ਕਰ ਰਿਹਾ, ਆਂਧਰਾ ਪ੍ਰਦੇਸ਼ ਨੂੰ, ਜਿਹਦੇ ਕਰਕੇ ਇਹਨਾਂ ਖੇਤਰਾਂ ਦੇ ਵਿੱਚ ਅਗਲੇ ਇੱਕ ਦੋ ਦਿਨ ਆ ਜਿਹੜਾ ਉਹ ਦਰਮਿਆਨੀ ਤੋਂ ਭਾਰੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ। ਜੇਕਰ ਆਪਾਂ ਤਿੰਨ ਚਾਰ ਤਰੀਕ ਦੀ ਗੱਲ ਕਰੀਏ, ਜ਼ਬਰਦਸਤ ਵਰਖਾ ਇੱਥੇ ਹੋ ਸਕਦੀ ਆ ਤੇ ਫਿਰ ਉਹ ਸਿਸਟਮ ਆ ਜਿਹੜਾ ਉਹ ਕਮਜ਼ੋਰ ਪੈ ਜਾਊਗਾ। ਤੇ ਇਧਰਲੇ ਪਾਸਿਓਂ ਜੇਕਰ ਆਪਾਂ ਉੱਤਰ ਭਾਰਤ ਦੀ ਗੱਲ ਕਰੀਏ, ਉੱਤਰ ਭਾਰਤ ਨੂੰ ਇੱਕ ਚਾਰ ਤਰੀਕ ਤੋਂ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਪ੍ਰਭਾਵਿਤ ਕਰੂਗਾ, ਜਿਹਦੇ ਕਰਕੇ ਹੋਣਾ ਕੀ ਆ, ਪਹਾੜੀ ਖੇਤਰਾਂ ਦੇ ਵਿੱਚ ਜ਼ਬਰਦਸਤ ਬਰਫ਼ਬਾਰੀ ਹੋ ਸਕਦੀ ਆ ਪੰਜ, ਛੇ, ਸੱਤ, ਅੱਠ ਤਰੀਕ ਦੇ ਦੌਰਾਨ। ਇਹਨਾਂ ਦਿਨਾਂ ਦੇ ਦੌਰਾਨ ਪਹਾੜੀ ਖੇਤਰਾਂ ਤੋਂ ਜ਼ਬਰਦਸਤ ਬਰਫ਼ਬਾਰੀ ਹੋ ਸਕਦੀ ਆ। ਪੰਜਾਬ ਦੇ ਵੀ ਜਿਹੜੇ ਜ਼ਿਆਦਾਤਰ ਹਿੱਸੇ ਆ, ਹਰਿਆਣਾ, ਰਾਜਸਥਾਨ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਇਹਨਾਂ ਭਾਗਾਂ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਬੱਦਲ ਆ ਜਿਹੜੇ ਉਹ ਛਾ ਸਕਦੇ ਆ ਛੇ, ਸੱਤ ਤੇ ਅੱਠ ਤਰੀਕ ਦਰਮਿਆਨ। ਅੱਠ ਤਰੀਕ ਨੂੰ ਬੱਦਲਬਾਈ ਥੋੜ੍ਹੀ ਘੱਟ ਜੂਗੀ, ਲੇਕਿਨ ਛੇ ਸੱਤ ਨੂੰ ਜ਼ਿਆਦਾ ਬੱਦਲਬਾਈ ਆ ਜਿਹੜੀ ਉਹ ਬਣੂਗੀ, ਜਿਹਦੇ ਕਰਕੇ ਹੋ ਸਕਦਾ ਕੁਝ ਖੇਤਰਾਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਹੋ ਜਾਣ। ਉਹਦੀ ਜੋ ਵੀ ਅਪਡੇਟ ਹੋਊਗੀ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਉਹ ਦੇਈ ਜਾਣੀ ਆ। ਇਹ ਜਿਹੜੇ ਵੈਸਟਰਨ ਡਿਸਟਰਬੈਂਸ ਦਾ ਦੌਰ ਆ, ਇਹ ਇੱਕ ਤੋਂ ਬਾਅਦ ਇੱਕ ਲਗਾਤਾਰ ਜਿਹੜਾ ਉੱਤਰ ਭਾਰਤ ਨੂੰ ਪ੍ਰਭਾਵਿਤ ਕਰਨਗੇ। ਵੈਸਟਰਨ ਡਿਸਟਰਬੈਂਸ, ਤਕੜੇ ਵੈਸਟਰਨ ਡਿਸਟਰਬੈਂਸ ਵੀ ਆਉਣਗੇ, ਜਿਹਦੇ ਕਰਕੇ ਵਰਖਾ ਜਿਹੜੀ ਉਹ ਜ਼ਬਰਦਸਤ ਤਰੀਕੇ ਨਾਲ ਹੋ ਸਕਦੀ ਆ, ਕਿਉਂਕਿ ਉੱਪਰੀ ਲੈਵਲ ਤੇ ਇਹ ਜਿਹੜੇ ਸਿਸਟਮ ਆ ਬਣਦੇ ਆ, ਇਹਨਾਂ ਦੀ ਸਟੀਕਤਾ ਇੱਕਦਮ ਨਹੀਂ ਦੱਸੀ ਜਾ ਸਕਦੀ। ਕਈ ਵਾਰ ਜਿਹੜਾ ਹਲਕੇ ਦਰਜੇ ਦਾ ਵੈਸਟਰਨ ਡਿਸਟਰਬੈਂਸ ਹੁੰਦਾ, ਉਹ ਤਕੜੇ ਦਰਜੇ ਦਾ ਬਣ ਜਾਂਦਾ, ਤੇ ਕਈ ਵਾਰ ਤਕੜੇ ਦਰਜੇ ਵਾਲਾ ਜਿਹੜਾ ਪਹਿਲਾਂ ਤਕੜਾ ਦੀਂਦਾ, ਉਹ ਬਾਅਦ ਵਿੱਚ ਕਮਜ਼ੋਰ ਹੋ ਜਾਂਦਾ ਤੇ ਉਹਦੀ ਜਿਹੜੀ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਜੋ ਆਪਾਂ ਨੂੰ ਦਿਸ ਰਹੀਆਂ ਹੁੰਦੀਆਂ, ਉਹ ਖਤਮ ਹੋ ਜਾਂਦੀਆਂ। ਇਹਦੇ ਵਿੱਚ ਚੇਂਜਸ ਹੁੰਦੀ ਰਹਿੰਦੀ ਆ ਤੇ ਇਹ ਚੇਂਜਸ ਆ ਜਿਹੜੀ ਉਹ ਬਰਕਰਾਰ ਰਹਿੰਦੀ ਆ। ਕਈ ਵਾਰ ਜ਼ਬਰਦਸਤ ਵੀ ਬਣ ਜਾਂਦਾ, ਕਈ ਵਾਰ ਕਮਜ਼ੋਰ ਵੀ ਹੋ ਸਕਦਾ। ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਤਕੜਾ ਵੈਸਟਰਨ ਡਿਸਟਰਬੈਂਸ ਆ ਜਿਹੜਾ ਚਾਰ ਵਾਲਾ ਜਾਂ ਪੰਜ ਵਾਲਾ, ਇਹੀ ਤਕੜਾ ਬਣ ਜਾਵੇ, ਜਾਂ ਫਿਰ ਉਸ ਤੋਂ ਬਾਅਦ ਜਿਹੜਾ ਚੌਦਾਂ ਪੰਦਰਾਂ ਤਰੀਕ ਤੋਂ ਬਾਅਦ ਇੱਕ ਹੋਰ ਵੈਸਟਰਨ ਡਿਸਟਰਬੈਂਸ ਆ ਜਿਹੜਾ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗਾ, ਉਹ ਸ਼ਕਤੀਸ਼ਾਲੀ ਬਣ ਜੇ। ਜਿਹੜਾ ਵੀ ਵੈਦਰ ਸਿਸਟਮ ਆ ਜਿਹੜਾ ਉੱਤਰ ਭਾਰਤ 'ਚ ਆਊਗਾ, ਉਹ ਦਸੰਬਰ ਦੇ ਮਹੀਨੇ ਦੇ ਵਿੱਚ ਜ਼ਿਆਦਾਤਰ ਵੈਸਟਰਨ ਡਿਸਟਰਬੈਂਸ ਆ ਜਿਹੜੇ ਉਹ ਆਉਣੇ ਆ, ਜਿਹਦੇ ਕਰਕੇ ਉੱਤਰ ਭਾਰਤ 'ਚ ਵਰਖਾ ਜਿਹੜੀ ਉਹ ਵੱਧ ਸਕਦੀ ਆ। ਟੈਂਪਰੇਚਰ ਆ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਹੋਰ ਘਟੂਗਾ, ਦੋ ਤਿੰਨ ਡਿਗਰੀ ਤੱਕ ਟੈਂਪਰੇਚਰ ਪੰਜਾਬ ਦਾ ਜਾ ਸਕਦਾ ਤੇ ਠੰਡ ਬਹੁਤ ਜ਼ੋਰਦਾਰ ਤਰੀਕੇ ਨਾਲ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਸਾਰੇ ਇਲਾਕੇ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਠੰਡ ਆ ਜਿਹੜੀ ਉਹ ਜਾਰੀ ਰਹੂਗੀ। ਇਸੇ ਤਰ੍ਹਾਂ ਸੀਤ ਲਹਿਰ ਖਾਸ ਤੌਰ ਤੇ ਰਾਜਸਥਾਨ ਦੇ ਜਿਹੜੇ ਐਕਸਟਰੀਮ ਜਿਹੜੇ ਆਪਣੇ ਪੱਛਮੀ ਇਲਾਕੇ ਆ, ਇਹਨਾਂ ਦੇ ਵਿੱਚ ਜ਼ਬਰਦਸਤ ਠੰਡ ਆ ਜਿਹੜੀ ਉਹ ਪੈ ਸਕਦੀ ਆ। ਪੰਜਾਬ ਦੇ ਵਿੱਚ ਵੀ ਤਾਪਮਾਨ ਆ ਜਿਹੜਾ ਉਹ ਹੇਠਾਂ ਡਿੱਗ ਸਕਦਾ। ਵੱਡੇ ਲੈਵਲ ਦੀ ਠੰਡ ਜਦੋਂ ਕੋਈ ਵੈਦਰ ਸਿਸਟਮ ਨੇ ਬਹੁਤ ਜ਼ਬਰਦਸਤ ਤਰੀਕੇ ਨਾਲ ਬਰਫ਼ਬਾਰੀ ਤੇ ਧੁੰਦ ਤੇ ਮੀਂਹ ਦੀਆਂ ਗਤੀਵਿਧੀਆਂ ਉੱਤਰ ਭਾਰਤ 'ਚ ਕੀਤੀਆਂ, ਉਸ ਤੋਂ ਬਾਅਦ ਠੰਡ ਆ ਜਿਹੜਾ ਉਹ ਆਪਣਾ ਜ਼ੋਰ ਪਕੜੂਗੀ। ਹੁਣ ਆਪਾਂ ਥੋੜ੍ਹਾ ਜਿਹਾ ਮੈਪ ਦੇ ਮਾਧਿਅਮ ਰਾਹੀਂ ਆਪਾਂ ਤੁਹਾਨੂੰ ਫੋਕਸ ਦਿਖਾਉਂਦੇ ਹਾਂ ਅਗਲੇ ਦਸ ਦਿਨ ਦੀ। ਸਭ ਤੋਂ ਪਹਿਲਾਂ ਜਿਹਨੂੰ ਜਿਹਨੂੰ ਜਿਹੜੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ, ਉਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੇ ਸੁਝਾਅ ਆ ਜਿਹੜੇ ਉਹ ਵੀ ਦਿਓ, ਤਾਂ ਜੋ ਅਸੀਂ ਹੋਰ ਸੁਧਾਰ ਕਰ ਸਕੀਏ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੀ, ਤਾਂ ਬੱਦਲਵਾਈ ਆ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਕੁਝ ਹੋ ਸਕਦੀ ਆ, ਜਿਹਦੇ ਕਰਕੇ ਜਿਸ ਤਰ੍ਹਾਂ ਕਿ ਜੰਮੂ, ਹਿਮਾਚਲ, ਉੱਤਰਾਖੰਡ, ਜਿਸ ਤਰ੍ਹਾਂ ਆਪਾਂ ਦੱਸਿਆ, ਉੱਥੇ ਵਰਖਾ ਜਿਹੜੀ ਉਹ ਇੱਕ ਦੋ ਤਰੀਕ ਦੇ ਦਰਮਿਆਨ ਆ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਚਾਰ ਤਰੀਕ ਨੂੰ, ਇੱਕ ਨਵਾਂ ਵੈਸਟਰਨ ਡਿਸਟਰਬੈਂਸ ਚਾਰ ਪੰਜ ਤਰੀਕ ਨੂੰ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗਾ। ਹੋ ਸਕਦਾ ਉਸ ਟਾਈਮ ਤੇ ਪੰਜਾਬ ਦੇ ਵੀ ਕੁਝ ਭਾਗ ਆ ਜਿਹੜੇ ਉਹ ਪ੍ਰਭਾਵਿਤ ਹੋ ਜਾਣ। ਉਹ ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਆ ਜਿਹੜਾ ਉਹ ਕਲੀਅਰ ਹੋਣ ਦੀ ਸੰਭਾਵਨਾ ਬਣ ਰਹੀ ਆ। ਉਸ ਤੋਂ ਬਾਅਦ ਜੇਕਰ ਆਪਾਂ ਛੇ ਤਰੀਕ ਦੀ ਗੱਲ ਕਰੀਏ, ਛੇ ਤਰੀਕ ਨੂੰ ਵੀ ਗਤੀਵਿਧੀਆਂ ਉਵੇਂ ਰਹਿਣੀਆਂ, ਸੱਤ ਨੂੰ ਵੀ ਉਵੇਂ ਰਹਿਣੀਆਂ। ਤੇ ਜੇਕਰ ਆਪਾਂ ਗੱਲ ਕਰੀਏ ਅੱਠ ਤਰੀਕ ਦੀ, ਅੱਠ ਤਰੀਕ ਨੂੰ ਵੀ ਹਲਕੇ ਫੁਲਕੇ ਦਰਜੇ ਦੀ ਬੱਦਲਬਾਈ, ਵਰਖਾ ਜਾਂ ਬਰਫ਼ਬਾਰੀ ਪਹਾੜਾਂ ਦੇ ਵਿੱਚ ਹੋਣ ਦੀ ਸੰਭਾਵਨਾ ਬਣੀ ਹੋਈ ਆ। ਉਸ ਤੋਂ ਬਾਅਦ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਫੇਰ ਐਕਟੀਵੇਟ ਹੋਊਗਾ, ਜੋ ਕਿ ਦਸ ਗਿਆਰਾਂ ਤਰੀਕ ਨੂੰ ਆਊਗਾ। ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਬਈ ਬੈਕ ਟੂ ਬੈਕ, ਮਗਰ ਦੀ ਮਗਰ ਵੈਸਟਰਨ ਡਿਸਟਰਬੈਂਸ ਆ ਜਿਹੜੇ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਗੇ।
ਇਹਨਾਂ ਦੇ ਵਿੱਚੋਂ ਇੱਕ ਅੱਧਾ ਸਿਸਟਮ ਆ ਜਿਹੜਾ ਉਹ ਸ਼ਕਤੀਸ਼ਾਲੀ ਹੋ ਸਕਦਾ ਜ਼ਿਆਦਾ, ਜਿਹੜਾ ਜ਼ਿਆਦਾ ਵੱਡੇ ਲੈਵਲ ਤੇ ਸਮੁੱਚੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗਾ। ਵਰਖਾ, ਗੜੇਮਾਰੀ, ਮੀਂਹ, ਹਨੇਰੀ, ਝੱਖੜ ਤੇ ਪਹਾੜਾਂ 'ਚ ਬਰਫ਼ਬਾਰੀ ਆ ਜਿਹੜਾ ਉਹ ਦੇ ਸਕਦਾ, ਜਿਹਦੇ ਕਰਕੇ ਸੈਂਟਰ ਭਾਰਤ ਤੱਕ ਦੇ ਕੁਝ ਇਲਾਕੇ ਆ ਜਿਹੜੇ ਉਹ ਬਿਹਾਰ, ਛੱਤੀਸਗੜ੍ਹ ਵੀ ਪ੍ਰਭਾਵਿਤ ਹੋਣਗੇ। ਜੋ ਵੀ ਉਹਦੀ ਅਪਡੇਟ ਹੋਊਗੀ ਨਾਲ ਦੀ ਨਾਲ ਆਪਾਂ ਤੁਹਾਨੂੰ ਦੇਵਾਂਗੇ। ਵੀਡੀਓ ਦਿੱਤੀ ਜਾਣਕਾਰੀ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।